ਫਿਰੋਜ਼ਪੁਰ 'ਚ ਸ਼ਨੀਵਾਰ ਨੂੰ ਡੇਰਾ ਸੱਚਾ ਸੌਦਾ 'ਚ ਉਸਾਰੀ ਲਈ ਲਗਾਈ ਗਈ ਪੈੜ ਹੇਠਾਂ ਡਿੱਗਣ ਕਾਰਨ 15 ਦੇ ਕਰੀਬ ਡੇਰਾ ਪ੍ਰੇਮੀ ਜ਼ਖਮੀ ਹੋ ਗਏ। ਜਾਣਕਾਰੀ ਮਿਲੀ ਹੈ ਕਿ ਡੇਰੇ 'ਚ ਨਾਮ ਚਰਚਾ ਦੀਵਾਰ ਦਾ ਕੰਮ ਚੱਲ ਰਿਹਾ ਸੀ, ਜਿੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਉੱਥੇ ਸੇਵਾ ਕਰ ਰਹੇ ਸਨ। ਇਸੇ ਦੌਰਾਨ ਬਾਂਸਾਂ ਅਤੇ ਲੱਕੜੀ ਦੀ ਪੈੜ ਡਿੱਗਣ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ 10 ਸ਼ਰਧਾਲੂਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਜਦਕਿ 5 ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਹਨ। ਜ਼ਖਮੀਆਂ ਦਾ ਇਲਾਜ ਹਸਪਤਾਲ 'ਚ ਚੱਲ ਰਿਹਾ ਹੈ।
ਉੱਥੇ ਸੇਵਾ ਚੱਲ ਰਹੀ ਸੀ ਭਾਈ ਜੀ। ਸੇਵਾ ਚੱਲਣ ਦੇ ਨਾਲ ਟੀਪ ਹੋ ਰਹੀ ਸੀ ਕੰਧਾਂ ਦੀ। ਪੈੜ ਟੁੱਟਣ ਕਰਕੇ ਪੈੜ ਜਿਹੜੀ ਲੱਗੀ ਸੀ ਨਾ, ਉਹ ਟੁੱਟੀ ਹੈ ਤੇ ਉਹਦੇ ਕਰਕੇ ਇਹ ਹਾਦਸਾ ਹੋਇਆ। ਜਿਹੜੇ ਟੀਪ ਕਰ ਰਹੇ ਸੀ ਉਹ ਘੱਲੀ ਹੋਏ, ਜਿਹੜੇ ਥੱਲੇ ਮਸਾਲਾ ਮਸੂਲਾ ਦੇ ਰਹੇ ਸੀ ਉਹ ਹੋਏ।
ਅੱਛਾ।
ਹਾਂ।
ਪੈੜ ਸੀ ਟੀਪ ਕਰ ਰਿਹਾ ਸੀ, ਚਣਾਈ ਕੀਤੀ ਸੀ, ਉਹਦੇ ਉੱਪਰ ਟੀਪ ਕਰ ਰਿਹਾ ਸੀ ਅਤੇ ਪੈੜ ਟੁੱਟਣ ਕਾਰਨ ਨੀਚੇ ਗਿਰ ਗਿਆ।
ਮਾਸ ਕੈਜੂਅਲਟੀ ਪੇਸ਼ੈਂਟਸ ਨੇ, ਲਗਭਗ 12 ਟੂ 15 ਪੇਸ਼ੈਂਟਸ ਆਏ ਹੈ। ਡੇਰਾ ਸੱਚਾ ਸੌਦਾ ਦੀ ਕੁਝ ਰੈਨੋਵੇਸ਼ਨ ਕੰਸਟਰਕਸ਼ਨ ਚੱਲ ਰਹੀ ਹੈ ਉਹਨਾਂ ਦੇ ਡੇਰੇ ਵਿੱਚ ਬਾਰਡਰ ਰੋਡ ਤੇ, ਤਾਂ ਉੱਥੋਂ ਆਏ ਹੈ। ਉੱਥੇ ਕੋਈ ਦੀਵਾਰ ਡਿੱਗ ਪਈ ਕੰਸਟਰਕਸ਼ਨ ਸਾਈਟ ਤੇ, ਕੁਝ I think ਵਾਲ ਗਿਰੀ ਹੈ I think, ਉੱਥੋਂ ਪੇਸ਼ੈਂਟਸ ਆਏ ਹੈ।
ਹੂੰ। ਤੇ ਕਿੰਨੀ ਕੁ ਕੈਜੁਅਲਟੀਜ਼ ਹੈਗੀ ਹੈ ਤੇ ਕਿੰਨਾ ਕੁ?
ਕੈਜੂਅਲਟੀਜ਼ ਹੈ 12 ਟੂ 15 ਨੇ, ਜਿਨ੍ਹਾਂ ਵਿੱਚੋਂ ਕਿ 5 ਪੇਸ਼ੈਂਟਸ ਆਰ ਸਿਕ, ਮਤਲਬ they are serious likely.
ਤੇ ਉਹਨਾਂ ਨੂੰ ਕਿੱਥੇ Refer ਕੀਤਾ?
ਹਾਲੇ ਐਕਸਰੇਜ਼ ਕਰਵਾ ਰਹੇ ਹਾਂ ਅਸੀਂ, ਉਸ ਤੋਂ ਬਾਅਦ ਆਰਥੋਪੈਡਿਸ਼ਨ ਅਗਰ ਮਤਲਬ ਇੱਥੇ ਅਗਰ ਟ੍ਰੀਟਮੈਂਟ ਹੋ ਜਾਏਗਾ ਜਲਦੀ ਤਾਂ ਇੱਥੇ ਹੀ ਰੱਖਾਂਗੇ, ਅਗਰ ਕੋਈ ਜ਼ਿਆਦਾ ਸਿਕ ਹੋਏਗਾ ਫਿਰ ਉਹਨੂੰ ਅਸੀਂ ਰੈਫਰ ਕਰ ਦਾਂਗੇ।
ਬਾਕੀ ਜਿਹੜੇ 10 ਪੇਸ਼ੈਂਟ ਆ, ਉਹ ਸਹੀ ਨੇ?
ਬਾਕੀ ਸਟੇਬਲ ਨੇ, ਜਨਰਲਾਈਜ਼ਡ।
ਠੀਕ ਹੈ, Thank you.
Firozpur ਤੋਂ ਪੰਕਜ ਕੁਮਾਰ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।